ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਠੀਕ ਠਾਕ ਹੋਵੋਗੇ।
ਸਭ ਠੀਕ ਠਾਕ ਅੰਕਲ।
ਤੇ ਮਾਲਕ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ੇ ਤੁਹਾਨੂੰ। ਤੇ ਸੁੱਖ।
ਹਾਂਜੀ ਅੰਕਲ।
ਤੈਨੂੰ ਬਹੁਤ ਬਹੁਤ ਵਧਾਈਆਂ।
ਤੁਹਾਨੂੰ ਵੀ ਅੰਕਲ ਜੀ।
ਗੱਡੀ ਦੀਆਂ।
ਤੁਹਾਨੂੰ ਵੀ।
ਇਹਨਾਂ ਨੂੰ ਗੱਡੀ ਮਿਲੀ ਆ ਸਨਮਾਨਿਤ, ਮਾਲਕ ਨੇ ਬੜੀ ਕਿਰਪਾ ਕੀਤੀ ਇਹਨਾਂ ਤੇ।
ਹਾਂਜੀ।
ਤੇ ਸਾਬੀ ਕਮੈਂਟਰ ਵਾ, ਹਾਂਜੀ। ਕਬੱਡੀ ਦਾ ਖਿਡਾਰੀ, ਉਹ ਕਬੱਡੀ ਦੇ ਵਿੱਚ ਸਾਰਿਆਂ ਨੂੰ ਪਤਾ।
ਮਿਲੀ।
ਤੇ ਛੋਟੇ ਘੁੰਮਣਾ ਤੋਂ ਇਹਨਾਂ ਨੂੰ ਗੱਡੀ ਮਿਲੀ ਆ ਤੇ ਬਾਬਾ ਬੁੱਧ ਸਿੰਘ ਨੇ ਚਾਬੀਆਂ ਫੜਾਈਆਂ ਇਹਨਾਂ ਨੂੰ।
ਤੇ ਮੇਰੀ ਗੱਲ ਸੁਣੋ, ਸੱਚ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਸ਼ੇਅਰ ਕਰਨੀ ਸੀ।
ਹਾਂ।
ਮੇਰੇ ਵਿਚਾਰੇ ਘਰ ਵਾਲੇ ਦੇ 1000 ਸਬਸਕ੍ਰਾਈਬਰ ਹੋਏ, ਮਨਜੀਤ ਬੁਲਟ ਰਿਆੜ ਆਈਡੀ।
ਹਾਂ।
ਕੋਈ ਕੁਛ ਨਹੀਂ ਹਜੇ ਵਾਚ ਟਾਈਮ ਹੋਇਆ, ਪਤਾ ਨਹੀਂ ਕਿੰਨੇ ਚੈਨਲ ਹੈਕ ਕਰਤੇ ਵੀ।
ਚੈਨਲ ਹੈਕ ਹੋ ਗਿਆ?
ਆਹੋ।
ਫੇਰ?
ਵੀਡੀਓ ਡਿਲੀਟ ਕਰਤੀਆਂ ਸਾਰਾ ਕੁਛ, ਉਹ ਨਾਂ ਨੂੰ ਵੀ ਉਹਦਾ ਚੇਂਜ ਕਰਤਾ, ਸਾਡੇ ਫੋਨ ਤੋਂ ਚੱਲਣਾ ਹੀ ਗਿਆ।
ਨਹੀਂ, ਜੇ ਤੇ ਉਹ ਬਣਾਉਂਦਾ ਹੁੰਦਾ ਸੀ ਕਮੈਂਟਰੀ।
ਕਮੈਂਟਰੀ ਦੀਆਂ।
ਅੱਛਾ।
ਸਾਰਾ ਕੁਛ ਡਿਲੀਟ ਕਰਤਾ ਕਿ ਇਹਨੇ ਚੈਨਲ ਦਾ ਨਾਂ ਹੀ ਔਜਲਾ ਕਰਕੇ ਕੁਛ ਬਦਲਤਾ।
ਇਹ ਵੀ ਗੱਲ ਮਾੜੀ ਆ, ਏਦਾਂ ਹੋ ਜਾਂਦਾ ਵਾ?
ਕੀ ਪਤਾ ਕਿੱਦਾਂ।
ਇਹ ਪਾਸਵਰਡ ਕਿਹਨੂੰ ਦਿੱਤਾ, ਫੇਰ ਹੀ ਹੋਇਆ।
ਪਾਸਵਰਡ ਤੇ ਨਹੀਂ ਕਿਸੇ ਨੂੰ ਦਿੱਤਾ ਇਹਨੇ, ਕਿਤੇ ਕੱਲ ਕਿਤੇ ਇਹਨੇ ਪਰਸੋਂ ਚੌਥ ਜਦੋਂ ਵੀ ਕਿਤੇ, ਪਤਾ ਨਹੀਂ ਇਹਨੂੰ ਤੇ ਇਹਨੇ ਕੱਲ ਹੀ ਵੇਖਿਆ, ਹੁਣ ਪਤਾ ਨਹੀਂ ਕਿਹਨੇ ਕਦੋਂ ਦੇ ਕੱਟ ਕੁੱਟ ਦਿੱਤੀਆਂ।
ਅੱਛਾ।
ਵਿਚਾਰੇ ਦਾ 1000 ਸਬਸਕ੍ਰਾਈਬਰ ਹੋਇਆ ਤੇ ਉਹ ਕੀ ਹਜੇ ਵਾਚ ਟਾਈਮ ਵੀ ਨਹੀਂ ਪਿਆ। ਉਹ ਤਾਂ ਉਹਨੇ ਦੇਣਾ ਹੁੰਦਾ ਬਾਹਰ ਐਮਬੈਸੀਆਂ ਵਿੱਚ ਆਪਣਾ, 2 ਸਾਲ ਦਾ ਰਿਕਾਰਡ ਵਿਚਾਰੇ ਦਾ ਡਿਲੀਟ ਕਰਤਾ।
ਤੇ ਫੇਰ ਗਲਤ ਨਾ ਕਰ ਲਈਏ ਫੇਰ।
ਇੱਕ ਮਿੰਟ, ਫੋਨ ਆ ਗਿਆ ਮੈਨੂੰ।
ਅੱਛਾ।
ਤੈਨੂੰ ਕਿਹਦਾ ਫੋਨ ਆ ਗਿਆ ਵਾ?
ਚੱਲ ਸੁਣ ਲੈ ਕੋਈ।
ਚੱਲ ਸੁਣੋ। ਤੇ ਹੁਣ ਆਏ ਆ ਅਸੀਂ ਵੀ।
ਨਹੀਂ, ਜਿਹੜੇ ਨੰਬਰ ਤੇ ਆਈਡੀ ਬਣੀ ਹੋਵੇ, ਉਹ ਨੰਬਰ ਤੇ ਪਾਸਵਰਡ ਆ ਜਾਂਦਾ ਨਾ।
ਇਹਦਾ ਕੰਮ ਸਾਰਾ ਖਰਾਬ ਕਰਤਾ, ਨਹੀਂ ਤੇ ਉਹਦੀਆਂ ਸਾਰੀਆਂ ਕਮੈਂਟਰੀ ਦੀਆਂ ਫੋਟੋਆਂ ਵਾਟਵਾਂ ਕਿੰਨੀਆਂ ਉਹਦੀ ਪਈਆਂ ਸੀ, ਰੀਲਾਂ, ਮੈਚਾਂ ਦਾ ਉਹਨੇ ਸਾਰਾ ਕੁਛ ਪਾਇਆ ਸੀ। ਤੇ ਉਹ ਚੈਨਲ
ਹੁਣ ਫੇਰ ਨਵੇਂ ਸਿਰੇ ਦੋਹਰੇ।
ਹੁਣ ਆਂਹਦਾ ਬਣਾਉਣਾ ਹੀ ਨਹੀਂ ਮੈਂ।
ਨਹੀਂ ਦੀਦੀ, ਮੈਂ ਕੀ ਕਹਿਣ ਡਈ, ਜਿਹੜੇ ਨੰਬਰ ਤੇ ਆਈਡੀ ਬਣੀ ਹੋਵੇ, ਉਹ ਨੰਬਰ ਤੇ ਪਾਸਵਰਡ ਆ ਜਾਂਦਾ ਬਾਅਦ ਫੋਰਗੇਟ ਕਰਕੇ।
ਹਾਂ। ਉਹ ਸਾਡਾ ਚੇਂਜ ਹੀ ਕਰਤਾ ਵਾ ਸਾਰਾ ਕੁਛ।
ਨੰਬਰ ਆਪਣੇ ਨੰਬਰ ਤੇ ਬਣਾਣੀ ਹੋਣੀ ਆਈਡੀ ਵੀ।
ਪਤਾ ਨਹੀਂ ਇਹਨਾਂ ਨੇ ਕੀ ਕੀਤਾ ਕੀ ਨਹੀਂ, ਸਾਡੇ ਫੋਨ 'ਚ ਖੁੱਲਣਾ ਹੀ ਬੰਦ ਹੋ ਗਿਆ।
ਮਨਪ੍ਰੀਤ ਆ ਟਾਈਮ ਹੈਗਾ?
ਟਾਈਮ ਹੀ ਟਾਈਮ ਆ।
ਟਾਈਮ ਹੀ ਟਾਈਮ ਆ ਤੇ।
ਉਹ ਤੇਰੇ ਵੱਲੋਂ ਵੀਡੀਓ ਬਣਾ ਕੇ, ਬਸ ਹੁਣ ਅਸੀਂ ਵੀਡੀਓ ਬਣਾ ਕੇ
ਤੇ ਉਹ ਸਾਰਾ ਕੁਛ ਆਂਟੀ ਚੇਂਜ ਕਰਤਾ।
ਮਨਪ੍ਰੀਤ ਦਾ ਚੱਲ ਜਾਂਦੇ।
ਉਹਨੂੰ ਵਿਚਾਰੇ ਨੂੰ ਨਾ ਜਿੱਦਾਂ ਦਾ ਰਾਤ ਦਾ ਮੇਰੇ ਦਿਮਾਗ 'ਚੋਂ ਰਾਤੀ ਉਹਨੇ ਵੇਖ ਲਿਆ, ਟੈਨਸ਼ਨ ਨਹੀਂ, ਸਵੇਰ ਦਾ ਵੀ ਹੋਰ ਤਰ੍ਹਾਂ ਦਾ ਉਹਨੇ ਮੂੰਹ ਬਣਾਇਆ ਵੀ ਮੇਰੇ 2 ਸਾਲਾਂ ਦੀ ਮਿਹਨਤ ਹੀ ਚੱਲ ਨਹੀਂ ਮੋਨੋਟਾਈਜ਼ ਹੋਇਆ, ਬਾਹਰ ਐਮਬੈਸੀਆਂ 'ਚ ਦਿੱਤਾ ਜਾਂਦਾ ਸੀ ਵੀ ਆਹ ਚੈਨਲ ਵਾ।
ਚੈਨਲ ਵਾ ਤੇ ਨਾਲੇ
ਸਰਚ ਕਰਕੇ ਵੇਖ ਲੈਂਦੇ ਵੀ ਹੈਗਾ ਵਾ ਕਮੈਂਟ।
ਕੀ ਆਂਹਦੀ ਆ ਮਨਪ੍ਰੀਤ?
ਉਹ ਤੁਹਾਨੂੰ ਪੁੱਛਣ ਡਏ ਕਿ ਟਾਈਮ ਹੈਗਾ ਅੱਜ?
ਹੈਗਾ।
ਹੈਗਾ ਵਾ।
ਹੁਣ ਵੀ ਉਹਦਾ ਕੋਈ ਹੱਲ ਨਹੀਂ ਹੋ ਸਕਦਾ?
ਹੱਲ ਤੇ ਬੜੇ ਆ।
ਨਹੀਂ ਹੋਣਾ ਹੁਣ।
ਪਰ ਹੁਣ
ਫੋਨ ਸਾਡੇ ਤੇ ਸਾਰਾ ਕੁਛ ਗਾਇਬ ਹੋ ਗਿਆ।
ਤੁਸੀਂ ਕਿਹਨੂੰ ਪਾਸਵਰਡ ਤੋਂ ਬਿਨਾਂ ਚੈਨਲ ਨਹੀਂ ਜਾਂਦਾ ਕਿਤੇ ਵੀ।
ਪਾਸਵਰਡ ਦਿੱਤਾ ਤੇ ਫਿਰ ਗਿਆ
ਵਾ, ਫੇਰ ਚੈਨਲ ਗਿਆ ਵਾ।
ਇਹ ਨਾ ਜੇ ਸਾਬੀ ਨੇ ਕਿਸੇ ਨੇ ਫੋਨ ਫਾਨ ਚੋਂ ਕੱਢ ਕੁੱਢ ਲਿਆ ਸਾਰਾ ਕੁਛ, ਉਹਨੂੰ ਪਤਾ ਨਹੀਂ ਲੱਗਾ।
ਨਹੀਂ, ਏਦਾਂ
ਪਾਸਵਰਡ ਤੁਸੀਂ ਦੱਸੋਗੇ ਫੇਰ ਹੀ। ਹੁਣ ਮੇਰਾ ਆ ਮੇਰੇ ਕੋਲ ਤੁਹਾਡੇ ਕੋਲ ਹੀ ਹੁੰਦੀ।
ਉਹ ਯਾਰ ਕਈ ਬੜੇ ਤੋਂ ਬੜੇ ਤਾਂਹ ਦੀਆਂ ਉੱਚੀਆਂ ਹਸਤੀਆਂ ਵੀ ਹੁੰਦੀਆਂ।
ਪਾਸਵਰਡ ਤਾਂ ਕੋਈ ਨਾ ਕੋਈ ਤੁਸੀਂ ਰੱਖਿਆ ਹੋਊਗਾ, ਕੋਈ ਸੀਕਰੇਟ ਹੁੰਦਾ ਹੀ।
ਕੋਹ ਨਾ ਕੋਹ ਉਹਨੇ ਕਰ ਲਿਆ ਹੋਊਗਾ, ਰੀਸੈਟ ਮਾਰ ਕੇ ਕੋਹ ਨਾ ਕੋਹ ਕਰਤਾ ਹੋਊਗਾ ਕਿ।
ਚਲੋ ਕੋਈ ਨਹੀਂ।
ਇਹ ਤੇ ਤੇਰੇ ਮਨ ਦੇ ਆਈਡੀਆ ਹੀ ਆ ਨਾ।
ਮਨ ਦੇ।
ਤੂੰ ਫੇਰ ਨਵਾਂ ਬਣਾ ਤੇਰੀ
ਹੁਣ ਇੰਨਾ ਜਿਹੜੀ ਇੱਕ ਗੱਲ ਹੋਰ ਵਾ ਨਾ।
ਉਹਨੂੰ ਬਸ ਮੋਨੋਟਾਈਜ਼ ਨਾਲ ਕੁਛ ਨਹੀਂ, ਉਹਨੂੰ ਇਹ ਕਿ ਮੇਰਾ ਰਿਕਾਰਡ ਉੱਤੇ ਪਿਆ।
ਆਹੋ।
ਮੇਰਾ ਰਿਕਾਰਡ ਹੀ ਉੱਤੇ ਪਿਆ।
ਦੂਜੀ ਗੱਲ ਹੋਰ ਵੀ ਆ ਨਾ, ਇਹ ਆ ਵੀ ਆਪਾਂ ਆਖੀ ਦੇ ਜਾਂਦੇ ਆ ਤੇ ਤੁਸੀਂ ਨਾ ਉਹ ਤੇ ਨਵਾਂ ਬਣਾਓ, ਮਾਲਕ ਨੇ ਕਿਰਪਾ ਕੀਤੀ ਤੇ ਖਰਿਆ ਉਹ ਤੋਂ ਵਧਾ ਦੇਣਾ।
ਛੇਤੀ ਜ਼ਿਆਦਾ ਵਧੀਆ ਹੋ
ਛੇਤੀ ਜ਼ਿਆਦਾ ਵੱਧ ਜਾਣਾ ਏ। ਇਹ ਕੋਈ ਪਤਾ
ਉਹਨੂੰ ਇਹ ਕਿ ਚੱਲ ਮੇਰਾ ਰਿਕਾਰਡ ਉੱਤੇ ਪਿਆ ਵਾ ਤੇ ਐਮਬੈਸੀ ਵਾਲੇ ਸਰਚ ਕਰਦੇ, ਮੇਨ ਕਮੈਂਟਰ ਦਾ ਇਹੀ ਹੁੰਦਾ ਕਿ ਉਹਦੇ ਚੈਨਲ ਦਾ ਪਤਾ ਹੋਵੇ, ਉੱਤੇ ਰਿਕਾਰਡ ਕੀ ਸੱਚੀ ਚ ਕਮੈਂਟ।
ਚੱਲ ਫੇਰ ਉਸੇ ਨਾਂ ਤੇ ਬਣਾ ਦੇ।
ਆਹੋ, ਉਸੇ ਨਾਲ ਬਣਾ।
ਇਹ ਕਰਦੇ ਮੇਰੇ।
ਹਜੇ ਤੇ ਉਹਦਾ ਮਨ ਉਦਾਸ ਵਾ ਵਿਚਾਰੇ ਦਾ।
ਰਘਵੀਰ ਵੇ ਬਲਜੀਤ ਆਈ ਨਾ ਆ ਕੇ ਕਿ ਨਹੀਂ?
ਤੇ ਰਾਤੀ ਮੈਨੂੰ ਸੁਪਨਾ ਵੀ ਆਂਟੀ ਭਲਾ ਕਿਹੜਾ ਆਇਆ, ਦੱਸਾਂ ਵੀ?
ਮੈਂ ਸਫਾਈਆਂ ਕਰਦੀ ਰਹੀ ਲੋਕਾਂ ਦੇ ਘਰਾਂ ਜਾ ਜਾ ਕੇ।
ਲੋਕਾਂ ਦੇ ਘਰਾਂ ਸਫਾਈਆਂ?
ਜੋਦੇ ਵੀਰ ਬਣਾ ਕੇ ਘਰ ਉਹਨਾਂ ਦੇ ਬੜਾ ਵੱਡਾ ਏਦਾਂ ਬਾਥਰੂਮ ਚੋਂ ਕੂਚਣ ਡਈ, ਸਾਰੀ ਰਾਤ ਉਹਨਾਂ ਦਾ ਬਾਥਰੂਮ ਸਾਫ਼ ਕਰਦੀ ਰਹੀ ਤੇ ਸਵੇਰੇ ਉੱਠੀ, ਹਾਏ ਇੰਨੀਆਂ ਬਾਵਾਂ ਦੁਖਣ, ਹਿੱਲਿਆ ਨਾ
ਤੇ ਫਿਰ ਜਦੋਂ ਇੰਨਾ ਕੰਮ ਕੀਤਾ ਫਿਰ ਤੇ ਦੁਖੀ ਹੋਈ।
ਬੁਰਸ਼ ਮਾਰ ਮਾਰ ਕੇ, ਬੌਕਰ ਨਾਲ ਸਰਫ ਪਾ ਪਾ ਕੇ, ਕਿਤੇ ਜਿੱਦਾਂ ਆਪਣਾ ਕਰਦੀ ਆ ਸਰਫ ਪਾ ਕੇ ਕੂਚਣਾ, ਉਦਾਂ ਹੀ ਉਹ ਸਰਫ ਪਾ ਪਾ ਕੂਚਣਾ।
ਏਦਾਂ ਹੀ ਕਿਸੇ ਦਿਨ ਸਾਡੇ ਘਰ ਆਵੀਂ।
ਪੈਸੇ ਤੇ ਪਤਾ ਨਹੀਂ, ਪਰ ਸਾਰੀ ਰਾਤ ਲੰਘ ਗਈ।
ਇੱਕ ਗੱਲ ਹੈਗੀ ਓ, ਏਦਾਂ ਹੀ ਕਿਸੇ ਦਿਨ ਸਾਡੇ ਘਰ ਆਵੀਂ।
ਆਂਟੀ ਬਾਵਾਂ ਸਵੇਰੇ ਹਿੱਲਣ ਡਈ।
ਤੇ ਸਾਡੇ ਕੀਤੇ ਨੇ ਕੀ ਕੀਤਾ, ਤੇਰੇ ਸੁਪਨੇ 'ਚ ਵਾ ਜੋ ਵੀ ਆ।
ਉਹ ਪਰ ਨਹੀਂ, ਜਿੱਦਾਂ ਤੁਹਾਡਾ ਡੱਬਾ ਲੈ ਕੇ ਤੁਸੀਂ ਉਹਦਾ ਰਿਟਰਨ ਗਿਫਟ ਨੂੰ ਸਾਡੇ ਬਾਥਰੂਮ ਸਾਫ਼ ਕਰਕੇ।
ਹੁਣ ਡੱਬਾ ਕਿੱਦਾਂ ਲੈ ਕੇ ਆਉਣਾ ਸਾਡੇ ਕੋਲ ਗੱਡੀ ਦਾ?
ਨਹੀਂ ਨਹੀਂ, ਡੱਬੇ ਕਿਹੜੇ ਵੰਡੇ ਆ?
ਨਹੀਂ, ਉਸ ਤਰ੍ਹਾਂ ਮੈਂ ਗੱਲ ਕਰਨੀ।
ਆਉਂਦੇ ਆ ਅੰਕਲ ਥੋੜੇ ਦਿਨਾਂ ਤੱਕ।
ਆਉਣਾ ਗੱਡੀ ਤੇ ਆ।
ਗੱਡੀ ਤੇ ਆਵਾਂ।
ਹਾਂ, ਗਾੜੀ ਬਹਿ ਕੇ ਆਵੀਂ।
ਅੱਗੇ ਗਾੜੀ ਪਾਉਂਗੀ।
ਬਾਬੇ ਮੰਝ ਮੱਥਾ ਟੇਕ ਕੇ ਆਵੀਂ।
ਗਾੜੀ ਕਿੱਦਾਂ, ਜਿੱਦਾਂ ਮਨਜੀਤ ਬੈਠਾ ਸੀ ਉੱਤੇ ਗਾੜੀ ਉਹਦੇ।
ਆਹੋ।
ਬੋਲਣ ਤਾਂ ਸੀਟ ਤੇ।
ਸੀਟ ਤੇ ਕਿ ਅੱਗੇ?
ਨਹੀਂ, ਸੀਟ ਤੇ, ਸੀਟ ਤੇ ਪੁੱਤ, ਮੈਂ ਨਹੀਂ ਇਹ ਗੱਲ ਕਹਿੰਦਾ ਤੇ ਇਹ ਆ ਚਲੋ।
ਸਾਰੇ ਟੀਮ ਮੈਂਬਰਾਂ ਨੇ ਆਈ ਨਾਲ।
ਮੈਨੂੰ ਬੜੀ ਰੀਝ ਹੁੰਦੀ ਹੈ।
ਆਹ ਅੱਖ ਨਹੀਂ ਰਲਾਉਂਦੀ ਪਰਸੋਂ ਦੀ।
ਨਹੀਂ ਨਹੀਂ, ਇੱਕ ਮਿੰਟ ਹੋਰ ਆ, ਇਹਨੇ ਉਤਰਾ ਇੱਕ ਗੱਲ ਹੈ ਕਿ ਸਾਰੇ ਟੀਮ ਮੈਂਬਰਾਂ ਨੂੰ ਸੱਦਿਆ ਨਹੀਂ, ਕਿੱਦਣ ਸੱਦਣਾ ਸਾਰੇ ਟੀਮ ਮੈਂਬਰ?
ਸੱਦਦੇ ਬਸ।
ਕਿੱਦਣ?
ਥੋੜੇ ਦਿਨਾਂ ਤੱਕ।
ਅੱਛਾ, ਕਰੀ।
ਮੈਂ ਕਿਹਾ ਦੀਵਾਲੀ ਲੰਘਾ ਲਈਏ।
ਥੋੜੇ ਦਿਨਾਂ ਤੱਕ ਹੀ ਆਉਣਾ ਵਾ, ਥੋੜੇ ਦਿਨਾਂ ਤੱਕ ਹੀ ਸੱਦਣਾ ਵਾ, ਥੋੜੇ ਦਿਨਾਂ ਤੱਕ ਹੀ ਸਾਰੇ ਕੰਮ ਕਰਨੇ ਆ।
ਤਾਂ ਥੋੜੇ ਦਿਨਾਂ ਤੱਕ।
ਚਲੋ ਕਿ ਦੀਵਾਲੀ
ਆ ਥੋੜੇ ਤੇ ਮੇਰਾ ਕੀ ਪਤਾ, ਮੈਂ 10 ਤਰੀਕ ਲੱਗੇ ਨਹੀਂ, 12 ਤੋਂ ਬਾਅਦ ਕਰ ਲੈਣਾ।
ਤੇ ਦੀਵਾਲੀ ਦੇ 2 ਮਹੀਨੇ ਤੇ 10 11 ਨੂੰ ਤੇ ਦੁਸਹਿਰਾ ਹੋਣਾ ਮੇਰਾ ਖਿਆਲ।
ਹੋ ਸਕਦਾ ਸਰਪ੍ਰਾਈਜ਼ ਦਵਾਂ।
ਨਹੀਂ ਤਾਂ ਦੀਵਾਲੀ।
ਦੁਸਹਿਰਾ ਕਿੰਨੀ ਤਰੀਕ ਨੂੰ ਆ?
12 ਨੂੰ ਦੁਸਹਿਰਾ, 31 ਨੂੰ ਦੀਵਾਲੀ।
12 ਨੂੰ ਦੁਸਹਿਰਾ, 31 ਨੂੰ ਦੀਵਾਲੀ ਹੈ ਕਿ 1 ਨੂੰ ਦੀਵਾਲੀ ਆ?
31 ਨੂੰ ਕਹਿਣ ਡੇ ਕੋਈ।
ਇਹ 31 ਨੂੰ ਨਹੀਂ, 1 ਨੂੰ ਦੀਵਾਲੀ ਆ।
1 ਨਵੰਬਰ ਨੂੰ।
1 ਨਵੰਬਰ ਨੂੰ ਦੀਵਾਲੀ ਆ।
ਐਸ 12 ਨੂੰ ਦੁਸਹਿਰਾ।
ਹਾਂ।
ਇਹੋ 12 ਨੂੰ।
ਉਦੋਂ ਸਾਡੀ ਐਨੀਵਰਸਰੀ ਆ।
ਤੁਹਾਡੀ ਐਨੀਵਰਸਰੀ।
ਅੱਛਾ।
ਤੁਹਾਨੂੰ ਐਡਵਾਂਸ ਵਿੱਚ ਵਧਾਈਆਂ ਫਿਰ।
ਵਧਾਈਆਂ ਬਹੁਤ ਬਹੁਤ ਬਹੁਤ।
12 ਅਕਤੂਬਰ ਨੂੰ।
ਵੇਖ ਲਾ ਬਾਬੇ ਦੀ ਕਿੱਡੀ ਕਿਰਪਾ, ਕਿੰਨੇ ਡੱਬੇ ਡੱਬੇ ਬਣਦੇ ਜਾਂਦੇ ਸਾਡੇ। ਇੱਕ ਡੱਬਾ ਇੱਧਰ।
ਗੱਲ ਸੁਣੋ, ਮਨਪ੍ਰੀਤ ਨੇ ਵੀ ਗੱਡੀ ਲਈ ਆ।
ਪਤਾ, ਮੈਂ ਵਧਾਈ ਦਿੱਤੀ।
ਡੱਬਾ ਉਧਰ ਵੀ ਬਣ ਗਿਆ ਨਾ, ਡੱਬਾ
ਉਹਨੇ ਕਿਹੜੀ ਲਈ ਆ?
ਉਹਨੇ ਲਈ ਟਾਟਾ ਨੈਨੋ।
ਕਿਉਂ?
ਉਹ ਉਹਦੀ ਰੀਝ ਸੀ ਕਿ ਮੈਂ ਟਾਟਾ ਨੈਨੋ ਲੈਣੀ।
ਅੱਛਾ।
ਉਹਦੀ
ਸ਼ੌਂਕ ਨਾਲ ਲੈ ਲਈ ਉਹਨੇ।
ਵੀ ਤੇਰਾ ਵਲੌਗ ਚੜ ਜਾਣਾ ਕਈ।
ਫੇਰ
ਉਹ ਟਾਟਾ ਨੈਨੋ ਲਈ ਉਹਨੇ?
ਹਾਂ।
ਕਿੰਨੇ ਦੀ ਆਈ ਉਹਦੀ?
ਉਹ ਬੜੀ ਸੋਹਣੀ ਨਿੱਕੀ ਕਲਰ ਦੀ।
ਉਹ ਉਹਦੀ ਜੇ ਉੱਦਾਂ ਵੀਰ ਨੇ ਤੇ ਮਨਜੋਤ ਨੇ ਗਿਫਟ ਕਰਤੀ ਮੈਨੂੰ।
ਅੱਛਾ,
ਹੁਣ ਵੀਰ ਜਾਣੇ ਤੇ ਮਨਜੋਤ ਜਾਣੇ, ਮੈਨੂੰ ਨੀ ਪਤਾ ਕੀ ਹਿਸਾਬ ਕਿਤਾਬ ਕੀਤਾ, ਕੀ ਨਹੀਂ ਕੀਤਾ।
ਹੈ ਬੜੀ ਸੋਹਣੀ ਨਿੱਕੀ ਜੀ।
ਆ ਜੀ ਡੱਬਾ ਜਿਹਾ ਹੀ ਆ ਕੇ।
ਜਗਦੀਸ਼ ਨੇ, ਉਹਦਾ ਭਰਾ ਜਿਹੜਾ, ਤੇ ਨਾਲ ਉਹਨਾਂ ਨੇ
ਹਾਂ, ਹਾਂ।
ਦੀ
ਨਵੀਂ ਗੱਡੀ ਨਵੀਂ ਹੈ ਨਾ?
ਥੋੜਾ ਚਿਰ ਚੱਲੀ ਆ।
ਅੱਛਾ, ਥੋੜਾ ਚਿਰ ਹੀ ਚੱਲੀ ਹੈ ਜੀ।
ਉਹ ਆਂਹਦੀ ਮੇਰੀ ਫੇਵਰੇਟ ਹੀ ਬਹੁਤ।
ਉਹਦੀ ਫਿਰ ਬੜੇ ਚਿਰ ਦੀ ਆਂਹਦੀ ਵੀ ਨੈਨੋ ਗੱਡੀ ਲੈਣੀ, ਨੈਨੋ ਲੈਣੀ, ਸਾਲ ਹੋ ਗਏ ਕਹਿੰਦੀ ਨੂੰ।
ਅੱਛਾ।
ਤੇ ਹੁਣ ਸਿੱਖੂਗੀ ਫਿਰ?
ਪਰਸੋਂ ਚਲਾਈ ਸੀ ਥੋੜੀ ਜਿਹੀ।
ਅੱਛਾ।
ਸਿੱਖੀ।
ਬੈਠੀ ਹੈਗੀ
ਜਦੋਂ ਆਂਟੀ ਆਪਣੀ ਚੀਜ਼ ਹੋਵੇ ਨਾ, ਕੱਲ ਹੁਣ ਸਾਬੀ ਲਾਗੇ ਨੇ ਕਿਹਾ ਸਾਰੇ ਆਪਾਂ ਜਦੋਂ ਆਏ ਰਾਹ 'ਚ ਪਹਿਲਾਂ ਮੇਨ ਰੋਡ, ਪਰਸੋਂ ਵੀ ਜਦੋਂ ਏਜੰਸੀ ਚੁੱਕ ਲਿਆਂਦੀ ਚਲਾਈ, ਕਹਿੰਦਾ ਵੀ ਤੂੰ ਬਗਾਨੀ ਚੀਜ਼ ਤੇ ਬੰਦਾ ਡਰ ਡਰ ਕੇ ਜਾਂਦਾ, ਹੁਣ ਆਪਣੀ ਤੇ ਐ ਮੋਟਰਸਾਈਕਲ ਹੁੰਦਾ, ਉਦਾਂ ਬੜੀ ਵਧੀਆ ਚਲਾਉਣ ਡਿਆ ਸੀ ਕੱਲ।
ਆਹੋ, ਉਹ ਤਾਂ ਹੈ ਹੀ ਆ।
ਨਾਲੇ ਆਪਣੀ ਚੀਜ਼ ਦਾ ਹੁੰਦਾ ਵਾ ਕਿ ਬੰਦਾ ਬਾਅਦ 'ਚ ਖੁੱਲ ਕੇ ਚੀਜ਼ ਚਲਾ ਲੈਂਦਾ ਵਾ।
ਓਏ ਆਪਣੀ ਦਾ ਡਰ ਨਹੀਂ ਨਾ ਹੁੰਦਾ।
ਤੇ ਸਿੱਖੀ ਵੀ ਆਪਣੀ ਤੇ ਹੀ ਜਾਂਦਾ ਵਾ, ਬਗਾਨੀ ਚੀਜ਼ ਤੇ ਸਿੱਖੀ ਨਹੀਂ ਜਾਂਦੀ।
ਚਲੋ ਫਿਰ ਕਰੀਏ ਵੀਡੀਓ ਸ਼ੁਰੂ।
ਹੁਣ Gursahib ਸਿੰਘ ਨੂੰ ਹੁਣ ਵੇਖ ਲਾ, ਇੰਨੇ ਮੋਟਰਸਾਈਕਲ ਸਭ ਕੁਝ ਚਲਾਉਂਦਾ, ਗੱਡੀ ਚਲਾਉਂਦੇ ਨਹੀਂ।
ਹਾਂ।
ਤੇ ਜਦੋਂ ਮੈਂ ਬਹਿ ਕੇ ਮੈਂ ਚਲਾ ਲੈਣੀ ਆ।
ਤੇ ਉਹਦੇ ਝਾਕਾ ਹੀ ਹੁੰਦਾ ਵਾ।
ਝਾਕਾ ਹੀ ਆ। ਇਹੋ ਆਂਹਦੇ ਆਪਣੀ ਹੋਊ ਤੇ ਫੇਰ ਚਲਾਉਣੀ, ਫੇਰ ਸਿੱਖਣੀ ਜੋ ਵੀ।
ਚਲੋ ਵੀਡੀਓ ਬਣਾਈਏ।
ਮੈਂ ਸਭ ਤੋਂ ਪਹਿਲਾਂ ਸਿੱਖਿਆ ਟਰੈਕਟਰ, ਫਿਰ ਮੈਂ ਚਲਾਉਣਾ ਸਿੱਖਿਆ ਘੜੁੱਕਾ।
ਅੱਛਾ।
ਤੇ ਘੜੁੱਕੇ ਤੋਂ ਬਾਅਦ ਫਿਰ ਮਹਾਰਾਜ ਦੀ ਕਿਰਪਾ ਨਾਲ ਟਰੱਕ, ਬੱਸ, ਜੋ ਮੇਰੇ ਨਾ, ਸਾਡੇ ਨਾਨਕੇ ਹੁੰਦਾ ਸੀ, ਗੁਆਂਢੀਆਂ ਦੇ।
ਘੜੁੱਕੇ ਤੇ ਸਬਜ਼ੀ ਵੇਚੀ ਸੀ?
ਘੜੁੱਕਾ ਜਿਹੜਾ ਇੱਕ ਪਾਸੇ ਨੂੰ ਖਿੱਚਦਾ ਵਾ ਨਾ, ਤੇ
ਉਹ ਬ੍ਰੇਕ ਮਾਰੇ ਖਿੱਚਦਾ ਵਾ।
ਮੇਰੇ ਵੱਲੋਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਉਹ ਤੇ ਸਿੱਖੀ, ਉਹ ਤੋਂ ਬਾਅਦ ਫਿਰ ਮੈਂ ਮਿਲ 'ਚ ਜਾਣ ਡਿਆ ਪਿਆ। ਉੱਥੇ ਜਿਹੜੀ ਮੈਨੂੰ ਗੱਡੀ ਆਉਣੀ ਕਾਬੂ, ਰਘਬੀਰ ਗੱਡੀ ਨੂੰ ਹਾਂ ਚਲਾ ਲਈਦੀ ਆ। ਮੈਂ ਬ੍ਰੇਕਾਂ ਪੈਰਾਂ 'ਚ ਵਾ, ਗੇਅਰ ਹੱਥ 'ਚ ਵਾ, ਕਿੱਥੇ ਭੱਜੂਗੀ?
ਆਹੋ।
ਨਾ ਤੇ ਬ੍ਰੇਕ ਮਾਰ ਖਲਾ ਕੇ ਭਰਾ ਸਾਡੇ ਕੋਲ ਨੀ ਚੱਲਦੀ, ਸੌ ਬਹਾਨੇ ਮੈਂ।
ਉਹ ਜਿਹੜਾ
ਉਹ ਖੁੱਲ੍ਹਾ ਪਲਾਟ ਹੁੰਦਾ, ਜਿੱਥੇ ਮਰਜ਼ੀ ਲਈ ਫਿਰਦੀ।
ਆਹੋ, ਨਹੀਂ
ਥ੍ਰੀ ਵੀਲਰ, ਥ੍ਰੀ ਵੀਲਰ ਰਕਸ਼ੇ ਵਾਂਗੂ ਹੀ ਆ, ਰਕਸ਼ਾ ਵੀ ਇੱਕ ਬੰਦੇ ਨੂੰ ਖਿੱਚਦਾ।
ਸਿਰਫ ਇੱਕ ਰਿਕਸ਼ਾ ਨਹੀਂ ਮੇਰੇ ਕੋਲ ਚੱਲਦਾ।
ਕਿਹੜਾ ਰਕਸ਼ਾ?
ਆਹ ਤਿੰਨਾਂ ਪਹੀਆਂ ਵਾਲਾ।
ਮੈਂ ਭਜਾਈ ਫਿਰਦਾ।
ਮੈਂ ਇੱਕ ਵਾਰੀ ਨਾ ਤੇ ਆਪਣੇ ਯਾਰ ਦੋਸਤ ਦਾ ਲੈਂਦਾ, ਤੇ ਉਹਦਾ ਬੇਟਾ ਇੱਕ 5-6 ਸਾਲਾਂ ਦਾ ਉਦੋਂ।
ਅੱਛਾ।
ਉਹ ਮਗਰ ਬਹਿ ਗਿਆ। ਮੈਂ ਉਹਨੂੰ ਬਥੇਰਾ ਕਹਾਂ, ਪੁੱਤ ਮੈਂ ਨਹੀਂ ਕਦੀ ਚਲਾਇਆ। ਉਹ ਆਂਹਦਾ, "ਨਹੀਂ ਅੰਕਲ, ਇਹ ਸੌਖਾ, ਮੈਂ ਚਲਾ ਲੈਨਾ।" ਤੇ ਮੈਂ ਸੜਕੇ ਚੜ੍ਹ ਕੇ ਨਾ, ਮੈਨੂੰ ਵੀ ਉੱਤੇ ਤੇ ਚੜ੍ਹਿਓ ਤੇ ਮੈਂ ਬਹਿ ਗਿਆ ਉੱਤੇ। ਮੈਂ ਅੱਧਾ ਅੱਧਾ ਪੈਡਲ ਮਾਰ ਕੇ ਨਾ ਕਿੱਲਾ ਕੁ ਗਾਂਹ ਗਿਆ। ਤੇ ਆਂਹਦਾ, "ਬਸ ਅੰਕਲ, ਇੰਨਾ ਕੁ ਕੰਮ, ਇਹਨੂੰ ਪੂਰਾ ਪੈਡਲ ਮਾਰੋ।" ਅਰੇ ਮੈਂ ਪੂਰਾ ਪੈਡਲ ਮਾਰੇ, ਇੱਕ ਕਿ ਦੋ ਮਾਰੇ, ਗਾੜੀ ਛੱਪੜ ਸੀ, ਉਹ ਉਹਨੇ ਇੱਕ ਪਾਸੇ ਨੂੰ ਖਿੱਚ ਲਿਆ। ਤੇ ਛੱਪੜ ਥੋੜਾ ਪਿੱਛੇ ਡੂੰਘਾ ਤੇ ਜਿਹੜਾ ਗਾੜੀ ਸੜਕ ਦੇ ਨਾਲ ਨਾਲ ਥਾਂ ਹੁੰਦਾ ਨਾ, ਜੰਗਲਾਤ ਮਹਿਕਮੇ ਵਾਲਾ, ਉਹਦੇ ਵਿੱਚ ਭਰਿਆ ਸੀ ਪਾਣੀ, ਕਿ 2-2 ਫੁੱਟ ਪਾਣੀ ਹੋਣਾ ਵਿੱਚ ਉਹਦੇ।
ਆਹੋ, ਵਿਹਲਾ।
ਉਹ ਰੇਹੜੀ ਸਰਦਾਰ ਜੀ ਵਿੱਚ, ਮੈਂ ਵੀ ਨਾਲ ਵਿੱਚ ਮੁੰਡਾ, ਮੈਂ ਰੇਹੜੀ ਖਸਮਾਂ ਨੂੰ ਖਾਧੀ, ਮੈਨੂੰ ਵੀ, ਮੈਂ ਨਿਆਣਾ ਨੂੰ ਜਰਾ ਡੁੱਬ ਜੇ। ਉਹ ਮੈਂ ਮੁੰਡਾ ਮੈਂ ਕਿੱਦਾਂ, ਉਹ ਅੰਦਰ ਮੈਂ ਇੱਥੇ ਹੀ। ਮੈਂ ਉਹਨੂੰ ਫੜ ਕੇ ਬੋਝੇ ਬਾਹਰ ਕੱਢੇ। ਮੈਂ, "ਚਲਾ ਲਾ ਮਾਮਾ, ਪੂਰਾ ਪੈਡਲ ਮਾਰ।"
ਉਧਰ ਇੱਕ ਗੱਲ ਹੈਗੀ ਓ, ਰਕਸ਼ੇ ਤੇ ਮੈਂ ਵੱਟ ਕੱਢ ਦਿੰਦਾ।
ਨਹੀਂ, ਮੈਂ ਨਹੀਂ ਚਲਾਉਂਦਾ।
ਰਕਸ਼ਾ, ਰੇਹੜੀ ਆ, ਮੋਟਰਸਾਈਕਲ ਵਾਲੀ ਰੇਹੜੀ।
ਅੱਛਾ।
ਇਹ ਮੈਂ ਚਲਾਈ ਫਿਰਦਾ, ਭਜਾਈ ਫਿਰਦਾ।
ਇਹ ਵੀ ਖਿੱਚ।
ਆਹ ਸ਼ੇਰ ਨੇ ਮੋਟਰਸਾਈਕਲ ਵਾਲੀ ਰੇਹੜੀ ਲਈ ਆ ਨਾ।
ਹਾਂ, ਮੈਂ ਵੀ।
ਉਹ ਮੈਨੂੰ ਆਖੇ ਵੀ ਪੱਠੇ ਇੱਥੇ ਲਾਇਆ, ਮੈਂ ਪਾਉ ਮੈਨੂੰ ਤੁਰ ਕੇ ਜਾਣਾ, ਮੈਂ ਆਪਣੇ ਮੋਟਰਸਾਈਕਲ ਤੇ ਰੱਖ ਲੂੰ। ਤਿੰਨਾਂ ਪਹੀਆਂ ਵਾਲੀ ਚੀਜ਼ ਨਹੀਂ ਕੋਈ ਵੀ।
ਪਰ ਨਹੀਂ, ਉਹਦਾ ਫਾਇਦਾ ਬੜਾ ਵਾ, ਪੱਠੇ ਲਿਆਓ, ਜੋ ਮਰਜ਼ੀ ਲਿਆਓ।
ਆ ਪ੍ਰਭਾਤ ਫੇਰੀਆਂ ਤੇ ਇਹੋ ਰੇਹੜੀਆਂ ਚੱਲਦੀਆਂ ਸਾਈਕਲ ਵਾਲੀ ਦੀ। ਤੇ ਉਹ ਹੁਣ ਅਸੀਂ ਤਿਆਰ ਕਰਨ ਡਏ ਪ੍ਰਭਾਤ ਫੇਰੀਆਂ ਵਾਸਤੇ ਰੇਹੜੀ ਇੱਕ।
ਪਰ ਮੈਨੂੰ ਨਹੀਂ ਚਲਾਉਣੀ। ਠੀਕ।
ਤੇ ਚਲੀਏ, ਬਣਾਈਏ ਫਿਰ।
ਚਲੋ ਆਜੋ।
ਬੁਲਾਈਏ ਸਾਰੇ, ਸਤਿ ਸ਼੍ਰੀ ਅਕਾਲ।
ਓਕੇ ਜੀ, ਮਿਲਦੇ ਆ ਨੈਕਸਟ ਵਲੌਗ ਦੇ ਨਾਲ।
ਜੀ, ਸਤਿ ਸ਼੍ਰੀ ਅਕਾਲ।